ਜਿਹੜੇ ਬੱਚੇ ਆਪਣੇ ਆਪਣੇ ਜ਼ਿਲ੍ਹਿਆਂ ਚੋਂ 10ਵੀਂ ਚੋਂ ਤੇ ਆਪਣੇ ਆਪਣੇ ਜ਼ਿਲ੍ਹਿਆਂ ਚੋਂ ਪਲੱਸ 2 ਦੇ ਵਿੱਚੋਂ ਫਸਟ ਆਏ ਨੇ, ਉਹਨਾਂ ਨੂੰ ਸਨਮਾਨਿਤ ਕੀਤਾ 21-21 ਹਜ਼ਾਰ ਰੁਪਏ ਦੀ ਸਨਮਾਨਿਤ ਰਾਸ਼ੀ, ਇੱਕ ਟਰੋਫੀ, ਪ੍ਰਸ਼ੰਸਾ ਪੱਤਰ ਦੇ ਕੇ। ਇਸ ਤੋਂ ਪਹਿਲਾਂ ਅਸੀਂ ਜਿਹੜੇ ਬੱਚੇ ਪੰਜਾਬ ਚੋਂ ਟੌਪ 3 ਸੀਗੇ ਜਾਂ ਪੰਜਾਬ ਚੋਂ ਟੌਪ 10 ਸੀਗੇ, ਉਹਨਾਂ ਨੂੰ ਵੀ ਘਰੇ ਬੁਲਾ ਪੰਜਾਬ ਚੋਂ, ਪਰ ਉਹਨਾਂ ਚੋਂ ਕੁਝ ਬੱਚੇ ਉਹ ਵੀ ਨੇ ਜਿਹੜੇ ਜ਼ਿਲ੍ਹੇ ਚੋਂ ਵੀ ਟੌਪ ਕੀਤਾ ਹੈ, ਦੋ ਦੋ ਵਾਰੀ ਅੱਜ ਉਹ ਅੱਜ ਜਿਹੜਾ ਸਨਮਾਨ ਚਿੰਨ੍ਹ ਲੈ ਗਏ ਨੇ। ਸੋ ਬੜਾ ਅੱਛੀ ਗੱਲ ਹੈ ਕਿ ਸਾਡੇ ਜਿਹੜੇ ਬੱਚੇ ਛੋਟੇ ਛੋਟੇ ਪਿੰਡਾਂ ਦੇ ਬੱਚੇ, ਅੱਜ ਤੁਸੀਂ ਦੇਖਿਆ ਹੋਣਾ, ਤੁਸੀਂ ਪਲੀਜ਼ ਉਹਨਾਂ ਨਾਲ 1 ਟੂ 1 ਵੀ ਬਾਅਦ ਚ ਕਰਿਓ ਉਹਨਾਂ ਨਾਲ ਸਾਰਿਆਂ ਨਾਲ। ਤੇ ਪਿੰਡਾਂ, ਛੋਟੇ ਛੋਟੇ ਪਿੰਡਾਂ ਚੋਂ, ਛੋਟੇ ਛੋਟੇ ਸਕੂਲਾਂ ਚੋਂ ਬੱਚੇ ਜਿਹੜੇ ਨੇ ਉਹ ਨਿਕਲ ਕੇ ਅੱਜ ਟੌਪਰ ਨੇ। 99.9, 99.7, 99.3 ਤੱਕ ਦਾ ਕੰਪੀਟੀਸ਼ਨ ਲੈ ਕੇ ਅੱਜ ਬੱਚੇ ਬਹੁਤ ਖੁਸ਼ ਨੇ। ਉਹਨਾਂ ਦੇ ਪੇਰੈਂਟਸ ਆਏ ਨੇ, ਪ੍ਰਸ਼ੰਸਾ ਪੱਤਰ ਵੀ ਦੇ ਕੇ ਗਏ ਨੇ ਕੁਝ ਬੱਚੇ ਲਿਖ ਕੇ, ਸੋ ਧੰਨਵਾਦ ਵੀ ਕਰਕੇ ਗਏ ਨੇ। ਬੜੀ ਖੁਸ਼ੀ ਹੈ ਕਿ ਸਰਕਾਰੀ ਸਕੂਲਾਂ ਦੀ ਔਰ ਪੰਜਾਬ ਦੀ ਟੋਟਲ ਓਵਰਆਲ ਐਜੂਕੇਸ਼ਨ ਜਿਹੜੀ ਹੈ ਉਹ ਨੈਸ਼ਨਲ ਐਵਰੇਜ ਤੋਂ ਉੱਪਰ ਜਾ ਰਹੇ ਸਾਡੇ ਰਿਜ਼ਲਟ। ਇਹੀ ਅਸੀਂ ਚਾਹੁੰਦੇ ਸੀ ਕਿ ਸਿੱਖਿਆ ਕ੍ਰਾਂਤੀ ਆਵੇ ਤੇ ਸਾਡੇ ਬੱਚੇ ਪੜ੍ਹਨ, ਪੜ੍ਹ ਕੇ ਉਹ ਵੱਡੀਆਂ ਨੌਕਰੀਆਂ ਔਰ ਵੱਡੀਆਂ ਅਚੀਵਮੈਂਟਸ ਕਰਨ, ਚਾਹੇ ਉਹ ਵਪਾਰ ਵੱਲ ਜਾਣਾ ਚਾਹੁੰਦੇ ਨੇ, ਬਿਜ਼ਨਸ ਵੱਲ ਜਾਣਾ ਚਾਹੁੰਦੇ ਨੇ, ਕੋਈ ਆਈਏਐਸ ਬਣਨਾ ਚਾਹੁੰਦਾ, ਕੋਈ ਫੌਜ 'ਚ ਜਾਣਾ ਚਾਹੁੰਦਾ, ਕੋਈ ਸਪੋਰਟਸ ਵੱਲ ਜਾਣਾ, ਜਿੱਧਰ ਵੀ ਉਹਨਾਂ ਦਾ ਮਨ ਕਰਦਾ ਉਹ ਜਾਣਾ ਸੀ। ਸਰਕਾਰ ਜਿਹੜੀ ਹੈ ਉਹ ਉਹਨਾਂ ਨੂੰ ਇੱਕ ਰਨਵੇ ਬਣ ਕੇ ਮੌਕਾ ਦੇਊਗੀ ਉੱਡਣ ਦਾ ਤੇ ਉਡਾਰੀਆਂ ਅੰਬਰਾਂ 'ਚ ਉਹ ਮਾਰ ਲਾਉਣ।
ਸਿੱਖਿਆ ਕ੍ਰਾਂਤੀ ਦਾ ਅਸਰ ਦੇਖਣ ਨੂੰ ਮਿਲਿਆ, ਜਿਵੇਂ ਬੱਚੇ ਅੱਜ ਦਾ ਮਨੋਬਲ ਉਹਨਾਂ
ਬਹੁਤ ਸਾਰੇ ਬੱਚਿਆਂ ਨੇ ਕਿਹਾ ਕਿ 10ਵੀਂ ਮੇਰੀ ਜਿਹੜੀ ਸੀ ਉਹ ਪ੍ਰਾਈਵੇਟ ਸਕੂਲ ਸੀ, ਪਰ 12ਵੀਂ 'ਚ ਮੈਂ ਸਰਕਾਰੀ ਸਕੂਲ 'ਚੋਂ ਟੌਪ ਕੀਤਾ ਹੈ। ਬਹੁਤ ਸਾਰੇ ਬੱਚਿਆਂ ਨੇ ਦੱਸਿਆ ਕਿ ਮੈਂ ਪਹਿਲਾਂ ਅਸੀਂ ਪ੍ਰਾਈਵੇਟ 'ਚ ਪੜ੍ਹਦੇ ਸੀ, ਪਰ ਸਾਨੂੰ ਮਾਹੌਲ ਇੱਧਰ ਸਕੂਲ ਆਫ ਐਮੀਨੈਂਸ ਦੇ ਤਾਰੀਫਾਂ ਕਰਕੇ ਗਏ ਆ। ਹੁਣ ਵਿਰੋਧੀ ਪਾਰਟੀਆਂ ਜੋ ਮਰਜ਼ੀ ਕਹੀ ਜਾਣ, ਪਰ ਇਹਨਾਂ ਬੱਚਿਆਂ ਨੂੰ ਪੁੱਛਿਓ ਕਿ ਉੱਥੇ ਤੁਹਾਨੂੰ
ਸਾਲ ਤੋਂ ਸ਼ੁਰੂ ਹੋ ਜਾਣਗੇ ਜਾਂ ਨੈਕਸਟ?
ਐਸੇ ਤੋਂ ਕਰਾਂਗੇ। ਤੇ ਜਿੰਨੇ ਬੱਚੇ ਨੇ ਉਹਨਾਂ ਨੂੰ ਇੱਕ ਮੈਨੂੰ ਆਈਡੀਆ ਹੈ ਕਿ ਇੱਕ ਪ੍ਰਿੰਸੀਪਲ ਸਾਹਿਬ ਨੇ ਜ਼ੀਰਾ ਤੋਂ, ਉਹ ਆਪਣੇ ਮੈਰਿਟ 'ਚ ਆਉਣ ਵਾਲੇ ਬੱਚਿਆਂ ਨੂੰ ਦਿੱਲੀ ਵਗੈਰਾ ਲੈ ਕੇ ਜਾਂਦੇ ਆ। ਸੋ ਅਸੀਂ ਚਾਹੁੰਦੇ ਹਾਂ ਕਿ ਬੱਚਿਆਂ ਨੂੰ ਕੋਈ ਨਾ ਕੋਈ ਇਸ ਤਰ੍ਹਾਂ ਦੀ ਪ੍ਰੇਰਨਾ ਰਵੇ ਕਿ ਅਸੀਂ ਕੋਈ ਨਾ ਕੋਈ ਗੋਲ ਤਾਂ ਦਈਏ ਨਾ ਕਿ ਤੁਹਾਨੂੰ ਅਸੀਂ ਸੈਰ ਕਰਾਵਾਂਗੇ, ਤੁਹਾਨੂੰ ਅਸੀਂ ਇੰਡੀਆ ਦੇ ਵਿੱਚ ਜਿਹੜੇ ਵੀ ਸ਼ਹਿਰ ਅਸੀਂ ਚੁਣਾਂਗੇ ਉੱਥੇ ਲੈ ਕੇ ਜਾਵਾਂਗੇ ਔਰ ਸਰਕਾਰ ਵੱਲੋਂ ਉਹਨਾਂ ਨੂੰ ਬਣਦਾ ਮਾਨ ਸਨਮਾਨ, ਤਾਂ ਕਿ ਦੂਜੇ ਅਪਕਮਿੰਗਸ ਨੂੰ, ਤਾਂ ਕਿ ਦੂਜੇ ਬੱਚਿਆਂ ਨੂੰ, ਆਉਣ ਵਾਲਿਆਂ ਨੂੰ ਇੱਕ ਪ੍ਰੇਰਨਾ ਮਿਲ ਸਕੇ।
अमृतसर में आज फिर धमाका।
ਉਹਦੀ ਜਾਂਚ ਚੱਲ ਰਹੀ ਹੈ, ਉਹਦੀ ਜਾਂਚ ਚੱਲ ਰਹੀ ਹੈ ਔਰ ਜੋ ਵੀ ਜਾਂਚ ਦੇ ਵਿੱਚ ਆਊਗਾ, ਉਹ ਤੁਹਾਡੇ ਸਾਹਮਣੇ ਸੀ।
बीबीएमबी को लेकर एक अहम सवाल है, कैडर के अपने एक व्यक्ति को बीबीएमबी में लगा दिया है, उसको कैसे देखते हैं?
ਦੇਖੋ, ਉਹ ਤਾਂ ਪਹਿਲਾਂ ਵੀ ਲਾਈ ਜਾਂਦੇ ਆ, ਉਹ ਤਾਂ ਪਹਿਲਾਂ ਵੀ ਲਾਈ ਜਾਂਦੇ ਆ ਨਾ। ਉਹ ਤਾਂ ਮੈਂ ਇਹੀ ਤਾਂ ਕਹਿਣਾ ਕਿ ਬੀਬੀਐਮਬੀ ਪੰਜਾਬ ਦਾ 60% ਜਿਹੜਾ ਹੈਗਾ ਹਿੱਸਾ, ਤੇ ਜਦ ਕਿ ਦੋ ਸਟੇਟਾਂ ਦਾ, ਬਾਕੀ ਦੋਨਾਂ ਦਾ 40 ਹੈ। ਤੇ ਅਫਸਰ ਤੁਸੀਂ ਜਾਂ ਜਿਹੜੇ ਮੈਂਬਰ ਨੇ, ਉਹ ਤੁਸੀਂ ਆਪਣੇ ਲਾ ਰਹੇ ਹੋ ਮਨਮਰਜ਼ੀ ਨਾਲ। ਇਹ ਮਨਮਰਜ਼ੀ ਤਾਂ ਚੱਲਣੀ ਨਹੀਂ। ਜਦੋਂ ਅਸੀਂ ਇਹੀ ਮੰਗ ਕਰਤੀ ਕਿ ਅਸੀਂ ਬੀਬੀਐਮਬੀ ਦਾ ਪੁਨਰਗਠਨ ਚਾਹੁੰਦੇ ਹਾਂ ਕਿ ਦੁਬਾਰਾ ਬਣਾਈਏ ਤੇ ਜਿਹੜਾ ਜਿਹਨੂੰ ਜਿੰਨਾ ਹਿੱਸਾ ਬਣਦਾ ਉਹਨੂੰ ਈਵਨ ਵੋਟ ਵੀ। ਹੁਣ ਜੇ ਹਿਮਾਚਲ, ਆਪਣਾ ਹਰਿਆਣਾ ਤੇ ਰਾਜਸਥਾਨ 'ਚ ਬੀਜੇਪੀ ਸਰਕਾਰਾਂ ਨੇ, ਠੀਕ ਹੈ, ਪੰਜਾਬ 'ਚ ਸਾਡੀ ਸਰਕਾਰ ਹੈ। ਕੱਲ ਨੂੰ ਤਿੰਨੇ ਬੈਠੇ ਆ ਕਿਤੇ ਕਿਸੇ ਟੌਪਿਕ ਤੇ VOTING ਹੋ ਗਈ ਤਾਂ ਪੰਜਾਬ ਨੂੰ ਛੱਡ ਕੇ ਹਰਿਆਣਾ ਤੇ ਜਿਹੜਾ ਰਾਜਸਥਾਨ ਬੀਜੇਪੀ ਸਰਕਾਰਾਂ ਨੇ, ਉਹ ਦੋ ਵੋਟਾਂ ਪਾ ਦੇਣਗੇ, 2-1 ਨਾਲ ਪੰਜਾਬ ਹਾਰ ਜਾਊਗਾ। ਕਿਵੇਂ ਜੀ? ਜੋ 60% ਹਿੱਸਾ, ਵੋਟ ਦੀ ਵੈਲਿਊ ਵੀ ਤਾਂ ਉਨੀ ਹੋਣੀ ਚਾਹੀਦੀ ਹੈ। ਉਹਨਾਂ ਦਾ 20-20% ਹੈ, ਬਲਕਿ 40% ਦੋਨੇ ਨੇ, ਤਾਂ ਉਹਨਾਂ ਦੀ ਵੋਟ, ਦੋਨਾਂ ਦੀਆਂ ਵੋਟਾਂ ਦਾ 40% ਹੋਣਾ ਚਾਹੀਦਾ। ਉਸ ਹਿਸਾਬ ਨਾਲ ਵੋਟ ਦੀ ਵੈਲਿਊ ਹੋਣੀ ਚਾਹੀਦੀ ਹੈ ਨਾ। ਇਹ ਤਾਂ ਧੱਕਾ ਹੋ ਗਿਆ ਨਾ। ਸੋ 21 ਤਰੀਕ ਤੱਕ ਉਹਨਾਂ ਦਾ ਪਾਣੀ 'ਚ ਕੋਈ, ਅਸੀਂ ਕਿਹਾ ਸੀ ਵੀ ਤੁਸੀਂ 21 ਤਰੀਕ ਤੱਕ ਆਪਣਾ ਵਰਤ ਲਿਆ। 21 ਤਰੀਕ ਤੋਂ ਬਾਅਦ ਅਸੀਂ ਉਹਨਾਂ ਦਾ ਪਾਣੀ ਜਿਹੜਾ ਹੈ, ਉਹ ਉਹਨਾਂ ਨੂੰ ਜਿੰਨਾ ਉਹਨਾਂ ਦਾ ਕੋਟਾ ਬਣਦਾ ਉਹ ਦੇਤਾ, ਠੀਕ ਹੈ ਨਾ। ਅਗਲੀ 21 ਤੋਂ ਪਹਿਲਾਂ ਹੁਣ ਸਾਥੋਂ ਮੰਗਣ ਨਾ, ਚਾਹੇ ਬੀਬੀਐਮਬੀ ਜੋ ਮਰਜ਼ੀ ਕਰੀ ਜਾਓ। ਜਿਹੜਾ ਪਾਣੀਆਂ ਦੇ ਰਖਵਾਲੀ ਜਿਹੜੀ ਹੈ ਪੰਜਾਬ ਦੇ ਲੋਕ ਕਰਦੇ ਆ। ਇਹ ਬੀਬੀਐਮਬੀ ਜਾਂ ਜੋ ਵੀ ਇਹਨਾਂ ਨੇ ਬਣਾਏ ਹੋਏ ਨੇ, ਕੋਰਟ 'ਚ ਗਏ ਸੀ, ਫਿਰ ਕੀ ਹੋ ਗਿਆ? ਕੋਰਟ ਨੇ ਵੀ ਝਾੜੀ ਪਾਈ ਇਹਨਾਂ ਨੂੰ ਕਿ ਭਾਈ ਨਹੀਂ ਹਿੱਸਾ ਬਣਦਾ, ਕੋਟਾ ਵਰਤ ਗਏ ਤੁਸੀਂ ਆਪਣਾ। ਪੰਜਾਬ ਕਿਸੇ ਹੋਰ ਦਾ ਕੋਟਾ ਨਹੀਂ ਵਰਤ ਰਿਹਾ। ਪੰਜਾਬ ਇਸ ਵਾਰ ਅਸੀਂ ਨਹਿਰੀ ਆਪਣਾ ਸਿਸਟਮ ਠੀਕ ਕਰ ਰੱਖਿਆ। 1 ਜੂਨ ਤੋਂ ਝੋਨਾ ਲੱਗ ਰਿਹਾ ਸਾਡਾ, ਸਾਨੂੰ ਅੱਜ ਜਾਂ ਕੱਲ ਤੋਂ ਪਾਣੀ ਛੱਡਣਾ ਪੈਣਾ। 2-3 ਦਿਨਾਂ 'ਚ ਪਾਣੀ ਜਿਹੜਾ ਉਹ ਟੇਲਾਂ ਤੱਕ ਪਹੁੰਚ ਜਾਊਗਾ। ਸੋ ਅਸੀਂ ਆਪਣਾ ਪਾਣੀ ਆਪ ਵਰਤ ਰਹੇ ਹਾਂ। ਪਹਿਲਾਂ ਵਾਲਾ ਕੰਮ ਨਹੀਂ ਹੈਗਾ ਕਿ ਪੰਜਾਬ ਨੇ ਆਪਣਾ ਪਾਣੀ ਵਰਤਣ ਨਹੀਂ, ਥੱਲੋਂ ਧਰਤੀ ਚੋਂ ਕੱਢੀ ਜਾਂਦੇ ਆ, ਬਾਕੀ ਇਹਨਾਂ ਨੂੰ ਦੇ ਦਿੰਦੇ ਸੀ। ਉਹ ਪਹਿਲਾਂ ਇਹਨਾਂ ਨਾਲ ਕੋਈ ਆਪਸ 'ਚ ਰਲੇ ਮਿਲੇ ਹੁੰਦੇ ਸੀ। ਸੋ ਹੁਣ ਉਹ ਨਹੀਂ ਚੱਲਣਾ ਜੀ।
ਸੀਐਮ ਸਾਹਿਬ, ਕੋਈ ਦਿਖਾਈ ਨਹੀਂ ਕਿ ਕਿੰਨਾ ਕੁ ਪਾਣੀ ਜਿਹੜਾ ਵਰਤਿਆ ਜਾਣਾ?
ਸਕੂਲ ਆਫ ਐਮੀਨੈਂਸ ਦੇ ਵਿੱਚ ਕਈ ਸਟੂਡੈਂਟਸ ਰਹਿ ਜਾਂਦੇ ਕਿਉਂਕਿ ਸੀਟਾਂ ਘੱਟ ਹੁੰਦੀਆਂ ਨੇ, ਐਂਟਰੈਂਸ ਐਗਜ਼ਾਮ ਦੇ ਵਿੱਚ ਜ਼ਿਆਦਾ।
ਪਹਿਲੀ ਗੱਲ ਤਾਂ ਤੁਸੀਂ ਇਸ ਗੱਲ ਦੀ ਵਧਾਈ ਦਿਓ ਕਿ ਸਰਕਾਰੀ ਸਕੂਲਾਂ 'ਚ ਵੀ ਵੇਟਿੰਗ ਹੋਣ ਲੱਗ ਗਈ। ਪਹਿਲਾਂ ਸਰਕਾਰੀ ਸਕੂਲਾਂ 'ਚ ਕੌਣ ਪੜਾਉਂਦਾ ਸੀ? ਸਿਰਫ ਗਰੀਬਾਂ ਦੇ ਬੱਚੇ ਪੜ੍ਹਦੇ ਸੀ। ਇੱਕ ਦਲੀਆ ਖਾਣ ਵਾਲੀਆਂ ਬਿਲਡਿੰਗਾਂ ਬਣ ਗਈਆਂ ਸੀ ਵੀ ਅੱਧੀ ਛੁੱਟੀ ਵੇਲੇ ਦਲੀਆ ਖਵਾ ਦਿਓ, ਮਿਡ ਡੇ ਮੀਲ। ਸੋ ਅਸੀਂ ਹੋਰ ਸੀਟਾਂ ਵਧਾਵਾਂਗੇ, ਕੋਈ ਐਸੀ ਗੱਲ ਨਹੀਂ। ਅਸੀਂ ਕਿਸੇ ਬੱਚੇ ਨੂੰ ਅਨਪੜ੍ਹ ਨਹੀਂ ਰਹਿਣ ਦੇਣਾ, ਨਾ ਹੀ ਕੋਈ ਇਹਦੇ ਕਰਕੇ ਕਿ ਉਹਨੂੰ ਕਿਤੇ ਨਹੀਂ ਮਿਲਿਆ ਐਡਮਿਸ਼ਨ ਤੇ ਉਹ ਰਹਿ ਜੇ, ਕੋਈ ਇਸ ਤਰ੍ਹਾਂ ਦੀ ਨਹੀਂ। ਅਸੀਂ ਅਗਲੇ ਸਾਲ ਡਿਮਾਂਡ ਦੇਖ ਕੇ ਕਿਹੜੇ ਕਿਹੜੇ ਸਕੂਲਾਂ 'ਚ ਜ਼ਿਆਦਾ ਵੇਟਿੰਗ ਲਿਸਟ ਆਈ। ਹੁਣ ਜਿਵੇਂ ਇੱਕ ਜੀਰੇ ਦਾ ਇੱਕ ਸਕੂਲ ਸੀ, 750 ਬੱਚਾ ਸੀ ਪਹਿਲਾਂ ਉੱਥੇ, ਅੱਜ 2200 ਬੱਚਾ ਹੈ। ਸੋ ਇਹ ਅੱਛੀ ਗੱਲ ਹੈ ਕਿ ਪੇਰੈਂਟਸ ਦਾ ਭਰੋਸਾ ਬਣਿਆ, ਯਕੀਨ ਬਣਿਆ ਕਿ ਹਾਂ, ਸਾਡਾ ਬੱਚਾ ਸਰਕਾਰੀ ਸਕੂਲ 'ਚ ਪੜ੍ਹ ਕੇ ਵੀ ਟੌਪ ਕਰ ਸਕਦਾ।
ਟੀਚਰਾਂ ਦੀ ਗੱਲ ਕੀਤੀ ਗਈ ਹੈ, ਸੀਐਮ ਸਾਹਿਬ, ਟੀਚਰਾਂ ਦੀ ਡਿਊਟੀ।
ਦੀ ਗੱਲ ਕੀਤੀ ਗਈ ਹੈ ਕਿ
ਦੇਖੋ, ਇਹ ਮੈਂ ਪਹਿਲੇ ਦਿਨੋਂ ਇਸ ਗੱਲ ਦਾ ਹਮਾਇਤੀ ਹਾਂ ਕਿ ਦੇਖੋ, ਟੀਚਰਸ ਨੂੰ ਨਾ ਸਿਰਫ ਟੀਚਿੰਗ ਦਾ ਕੰਮ ਮਿਲਣਾ ਚਾਹੀਦਾ। ਕਦੇ ਵੋਟਾਂ 'ਚ ਡਿਊਟੀ ਲੱਗ ਗਈ, ਕਦੇ ਜਨਗਣਨਾ 'ਚ ਡਿਊਟੀ ਲੱਗ ਗਈ, ਕਦੇ ਈਵਨ ਕਰੋਨਾ ਵੇਲੇ ਬਾਰਡਰਾਂ ਤੇ ਡਿਊਟੀ ਲਾਤੀ ਸੀ ਟੀਚਰਾਂ ਦੀ। ਸੋ ਹੁਣ ਆਉਣ ਵਾਲੇ ਦਿਨਾਂ 'ਚ ਸੈਂਸਸ ਕਰਨਗੇ, ਜਨਗਣਨਾ ਹੋਣੀ ਹੈ। ਟੀਚਰ ਵਾਸਤੇ ਉਹਨਾਂ ਨੇ ਕਿਹਾ, ਅਸੀਂ ਉਹਨਾਂ ਨੂੰ ਪਹਿਲਾਂ ਹੀ ਲਿਖ ਕੇ ਦੇਵਾਂਗੇ ਕਿ ਸਾਡੇ ਕੋਲ ਟੀਚਰ ਅਸੀਂ ਆਪਣੇ ਜਿਹੜੇ ਨੇ ਇੰਨੀ ਭਾਰੀ ਗਿਣਤੀ 'ਚ ਟੀਚਰ ਦੇ ਦਾਂਗੇ ਤਾਂ ਬੱਚਿਆਂ ਨੂੰ ਜਿਹੜਾ ਉਹ ਸਿਲੇਬਸ ਦੀ ਪ੍ਰੋਬਲਮ ਆ ਜਾਂਦੀ ਹੈ। ਅਸੀਂ ਈਵਨ ਆਪਣੇ ਸਕੂਲ ਆਫ ਐਮੀਨੈਂਸ ਦੇ ਵਿੱਚ ਵੀ ਜਾਂ